ਆਓ ਮੇਰੇ ਦੇਸ਼ ਦਾ ਝੰਡਾ ਆਮ ਵਿਦਰਿਸਮ ਇੱਕ ਚੋੜੀ ਦੀ ਗੱਲ ਕਰਨ ਵਾਲੀ ਆ ਕਰਨ ਦੋ ਬਿੰਦਿਸ ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ ਉਹ ਫਰਵਰੀ ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਲਦੇ ਗਏ ਸਾਰੇ ਅਰਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮਟ ਹੈ ਦੀ ਅਸੀਂ ਉਦੋਂ ਵੀ ਦੰਧਾ ਕੀਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਜਾਈਂ ਅਸੀਂ ਆਪਣੇ ਦੇਸ਼ ਦੇ ਨਾਮ ਤੇਰਾ ਜਿਹੜੇ ਹੁਣ ਮੈਚ ਹੋਏ ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ ਮੈਚ ਬਾਅਦ ਸ਼ੂਟ ਹੋਈ ਮੈਨੂੰ ਵੀ ਇਹਦਾ ਜ਼ੋਰ ਲੱਗਿਆ ਦਜੀ ਦਸਾਹ ਨੂੰ ਦੇਸ਼ ਦੇ ਖਿਲਾਫ ਦਸਾਉਂਦੇ ਸੀ ਪਰ ਪੰਜਾਬੀ ਦੇ ਸਰਦਾਰ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦਾ ਮੇਰੇ ਕੋਲ ਬਹੁਤ ਜ਼ੁਗਾਵ ਹੈ ਮੈਂ ਛੁਪ ਰਿਹਾ ਮੈਂ ਆਪਣੇ ਅੰਦਰ ਰੱਖਿਆ ਸਾਰੀਆਂ ਗੱਲਾਂ ਮੈਂ ਬੋਲਿਆ ਨਹੀਂ ਮੇਰੇ ਕੋਲ ਜ਼ੁਗਾਵ ਬਹੁਤ ਹੈ ਇਹ ਹੈ ਕਿ ਕੋਈ ਕੁਝ ਵੀ ਗਵੇ ਤੁਹਾਨੂੰ ਤੁਸੀਂ ਉਸ ਜ਼ਹਿਰ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ ਇਹ ਮੈਂ ਸਿੱਖਿਆ ਇਹ ਲਾਈਫ ਦਾ ਮੈਸੇਜ ਹੈ इस करके मैं बोलिया नहीं, नहीं, नहीं। मैं चुप रहा पर अब मेरे देश का झटका मैं देखा तो रहा नहीं क्या <laughs> बहुत नहीं। नहीं। भी बहुत शुक्रिया गल् होने पर आरा बोला जूदा है दूंगा शेर जो मैं उस बहुत ही प्यारा माहौल है खूबसूरत सारे लग रहे हो और मैं माहौल जो है वो इनकी खूबसूरत रखना चाहवा